बार सफाई कराने अंदर चेन किसी गर्म हो गया मैं चांपा पान गया नाले अगवा नुकसान हो होया शर खराब हो गया इन्वीटर हो तो नहीं हुए मेरा नाम गुरी संधु जी ਜਿਹੜੀ ਅੱਗ ਲੱਗੀ ਸੀ ਸਾਰੀ ਉਸ ਕਿਹੜੀ ਦੁਕਾਨ ਸੀ ਇਹ ਜੀ ਅੰਦਰ ਲੜਕੇ ਕੰਮ ਕਰ ਰਹੇ ਸੀ ਦੁਕਾਨ ਦੇ ਤੇ ਯੱਕ ਦਾ ਮੀ ਤੇਲ ਜਾਦਾ ਗਰਮ ਹੋ ਗਿਆ ਹੋਣਾ ਤੇ ਇਹਨਾਂ ਨੇ ਆਪਣੀ ਜਿਹੜੀ ਕੋਈ ਚੀਜ਼ ਬਣਾ ਢੇ ਆ ਉਹ ਵਿੱਚ ਪਾਈ ਤੇ ਉਹ ਅੱਗ ਦਾ ਭੰਬੜ ਮਚ ਗਿਆ ਤੇ ਇਹਨਾਂ ਕੋ ਕੰਟਰੋਲ ਨਹੀਂ ਹੋ ਰਹਾ ਤੇ ਜਿਹੜੀ ਅੱਗ ਆ ਉਹ ਨਿ ਮੀਟਰ ਨੂੰ ਪੈ ਗਈ ਤੇ ਉਸ ਤੋਂ ਬਾਅਦ ਸਿਲੰਡਰ ਨੂੰ ਪੈ ਗਈ ਤੇ ਸਾਰਾ ਧੂਆਂ ਧੂਆਂ ਇੱਥੇ ਹੋ ਗਿਆ ਸ਼ਟਰ ਨੂੰ ਅੱਗ ਲੱਗੀ ਤੁਹਾਡੇ ਸਾਹਮਣੇ ਦੇਖੋ ਸਾਰਾ ਸੜ ਗਿਆ ਏ ਬਹੁਤ ਮਤਲਬ ਕੀ ਓਖਾ ਜਿਹੜਾ ਕੰਟਰੋਲ ਪਾਇਆ ਫਿਰ ਮੌਕੇ ਦੀ ਜਿਹੜੀ ਆ ਫਾਈਬਰ ਗੇਡ ਆ ਗਈ ਆ ਤੇ ਅੱਗ ਤੇ ਕੰਟਰੋਲ ਪਾਤਾ ਤੇ ਇਹ ਅਬੀ ਜਿਆਦਾ ਨੁਕਸਾਨ ਨਹੀਂ ਹੋਇਆ ਬਾਕੀ ਇਹ ਵੀ ਥੋੜਾ ਬੋਤਾ ਇਹਨਾਂ ਦਾ ਨੁਕਸਾਨ ਜਿਹੜਾ ਆ ਦਰਵਾਜ਼ੇ ਵਗੈਰਾ ਸੜ ਗਏ ਆ ਮੀਟਰ ਵਗੈਰਾ ਸੜ ਗਿਆ ਤਾਰਾ ਸੜਗੀਆਂ ਆ ਤੇ ਪਲੱਸ ਨਾਲ ਇਹਨਾਂ ਦਾ ਜਿਹੜੀਆਂ ਕੜਾਈਆਂ ਕੁੜੀਆਂ ਸੜਗੀਆਂ ਤੇ ਅਨਮੀਟਰ ਸੜ ਗਿਆ ਫੇਰ ਵੀ 40-50 ਹਜ਼ਾਰ ਦਾ ਨੁਕਸਾਨ ਹੋ ਗਿਆ ਇਹਨਾਂ ਦਾ ਇਹ ਜੀ ਇਹ ਆਪਣੀ ਫਾਸਟ ਫੂਡ ਦੀ ਦੁਕਾਨ ਸੀ ਕਿਹੜੀ ਕਿਹੜੀ ਇਹ ਸਲਮਾ ਰੋਡ ਚੌਂਕ ਦੇ ਵਿੱਚ ਦੁਕਾਨ ਪੈਂਦੀ ਹੈ ਮੇਰਾ ਨਾਮ ਵੀ ਵੇਗ ਜੀ ਠੀਕ ਹੈ ਜੀ ਇਹਦੇ ਵਿੱਚ ਬਰਸ ਖਵਾਈ ਗਰਾਨੇ ਆ ਅਸੀਂ ਅੰਦਰ ਤੇਲ ਵਿੱਚ ਗਰਮ ਹੋ ਗਿਆ ਮੈਂ ਚਾਂਪਾਵਾਂ ਨੇ ਨਾਲੇ ਆਧਵਾਦੀ ਕਿੰਨੇ ਕੁ ਖਾਣੇ ਆ ਇਨਸਾਨ ਹੋਇਆ ਸਟਰੈਸ ਖਰਾਬ ਹੋ ਗਿਆ ਮੀਟਰ ਹੋ ਗਿਆ ਇੱਕ ਉਹਨੇ ਚਾਂਪਾ ਲਈ ਦਗਾ ਜੇ ਬਾਹਰੋਂ ਕਿੰਨੇ ਕੇ ਖਾਣ ਲੱਗਦਾ ਬੰਦੇ ਵੰਗ ਇਹ ਕਿ ਲੱਗੂ ਐਦਾ ਥੋੜੀ